Khan ਸਾਹਿਬ ਦੇ ਮਾਤਾ ਨੂੰ ਅੰਤਿਮ ਸ਼ਰਧਾਂਜਲੀ ਕਹਿ ਸਕਦੇ ਦੇਣ ਆਏ ਹੋ, ਤਾਂ ਬਹੁਤ ਔਖਾ ਹੁੰਦਾ ਜਦੋਂ ਮਾਂ ਚਲੀ ਜਾਵੇ, ਕਿਉਂਕਿ ਮੈਨੂੰ ਲੱਗਦੀ ਮਾਂ ਰੱਬ ਦਾ ਦੂਜਾ ਨਾਂ ਹੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਸਾਡਾ ਭਰਾ ਹੈ ਜੀ ਵੱਡਾ Khan ਵੀਰਾ, ਤੇ ਬਿਲਕੁਲ ਬਹੁਤ ਦੁਖੀ ਇਸ ਟਾਈਮ ਉਹਦਾ ਉਹਦੀ ਮੈਨੂੰ ਪਤਾ ਅੰਦਰੋਂ ਬਹੁਤ ਦੁਖੀ ਆ ਉਹ, ਤੇ ਆਲਵੇਜ਼ ਨਾਲ ਆ ਵੀਰੇ ਦੇ, ਕਿਉਂਕਿ ਇਹ ਘਾਟਾ ਕੋਈ ਪੂਰਾ ਤਾਂ ਕਰ ਨਹੀਂ ਸਕਦਾ, ਤੇ ਦੁਆਵਾਂ ਤੇ ਹਮੇਸ਼ਾ ਭਰਾ ਦੇ ਨਾਲ ਆ।
ਅੱਛਾ, ਮੇਰੇ ਯਾਦ ਆ ਵੀ ਤੁਸੀਂ ਜਦੋਂ Khan ਸਾਹਿਬ ਦੀ ਵੀ ਸ਼ੁਰੂਆਤ ਸੀ ਜਾਂ ਤੁਹਾਡੀ ਵੀ ਸ਼ੁਰੂਆਤ ਸੀ, ਤਾਂ ਬਹੁਤ ਪੁਰਾਣੇ ਤੁਸੀਂ ਇੱਕ ਦੂਜੇ ਦੇ ਸਾਥੀ ਹੋ।
ਹਾਂਜੀ ਹਾਂਜੀ
ਤਾਂ ਜਦੋਂ ਕਾਮਯਾਬੀ ਦਾ ਮੁਕਾਮ ਆਉਂਦਾ ਤਾਂ ਉਦੋਂ ਬੰਦੇ ਨੂੰ ਹੁੰਦਾ ਕਿ ਮੇਰਾ ਮਾਂ-ਬਾਪ ਸਾਰੀਆਂ ਉਹ ਚੜ੍ਹਤ ਸ਼ੋਹਰਤ ਦੇਖ ਕੇ ਜਾਵੇ। ਤਾਂ ਅੱਜ ਇਸ ਚੀਜ਼ ਨੂੰ ਤੁਸੀਂ ਸਮਝ ਸਕਦੇ ਹੋ, ਜਦੋਂ ਅੱਜ Khan ਸਾਹਿਬ ਕੋਲੇ ਸਾਰਾ ਕੁਝ ਹੈ ਤਾਂ ਉਹਨਾਂ ਕੋਲੇ ਇਹ ਦੱਸਣ ਲਈ ਨਹੀਂ ਹੋਣਾ ਕਿ ਮੰਮੀ ਮੈਂ ਅੱਜ ਆਹ ਅਵਾਰਡ ਜਿੱਤ ਕੇ ਆਇਆ ਜਾਂ ਮੇਰਾ ਗਾਣਾ ਆ ਗਿਆ।
ਜੀ ਬਿਲਕੁਲ ਭਾਜੀ, ਜਿਵੇਂ ਕਿ ਮੈਂ ਆਲਰੇਡੀ ਕਿਹਾ ਕਿ ਇਹ ਜਿਹੜੀ ਕਮੀ ਹੈ, ਇਹ ਅਸੀਂ ਕੋਈ ਵੀ ਦੁਨੀਆ ਦੀ ਨਾਯਾਬ ਚੀਜ਼ ਵੀ ਹੋਵੇ ਨਾ, ਉਹ ਵੀ ਵੇਚ ਕੇ ਅਸੀਂ ਇਹ ਚੀਜ਼ ਪੂਰੀ ਕਰ ਨਹੀਂ ਸਕਦੇ। ਤੇ ਇੱਕ ਤਰੀਕੇ ਦਾ ਮੈਨੂੰ ਤਾਂ ਐਂ ਲੱਗਦਾ ਕਿ ਮੇਰੇ ਮਦਰ ਦੀ ਐਕਸਪਾਇਰ ਹੋ ਗਏ ਸੀ ਬਹੁਤ ਟਾਈਮ ਪਹਿਲਾਂ, ਮੇਰੇ ਫਾਦਰ ਵੀ ਐਕਸਪਾਇਰ ਹੋ ਗਏ ਸੀ। ਖੈਰ ਅਸੀਂ ਇਹ ਦੁੱਖ ਮੇਰੇ ਤੋਂ ਜ਼ਿਆਦਾ ਕੋਈ ਨਹੀਂ ਜਾਣ ਸਕਦਾ। ਤੇ ਇਹ ਜਿਹੜਾ ਮਦਰ ਹੈ, ਮੇਰੇ ਹਿਸਾਬ ਨਾਲ ਜੇ ਮੈਂ ਮੈਂ ਇਹ ਕਹੂੰਗਾ ਕਿ ਜੇ ਰੱਬ ਉਦੋਂ ਰੁੱਸਦਾ ਜਦੋਂ ਮਾਂ ਮਰਦੀ ਹੈ। ਤੇ ਬਾਕੀ ਹਾਂਜੀ, ਬਾਕੀ ਭਰਾ ਆ ਸਾਡਾ, ਫਿਰ ਮੈਂ ਕਹੂੰਗਾ ਕਿ ਆਲਵੇਜ਼ ਬਾਈ ਦੇ ਨਾਲ ਆ।
ਭਾਵੁਕ ਹੋ ਗਏ ਹੋ ਬਾਈ ਤੁਸੀਂ ਵੀ। ਬਾਈ ਜਿਵੇਂ ਆਖਰੀ ਸਵਾਲ ਆ, ਜਿਵੇਂ ਮੈਂ ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਮਾਤਾ ਪਿਤਾ ਹੈ ਨਹੀਂ, ਤਾਂ ਉਹ ਚੀਜ਼ਾਂ ਦੇ ਵਿੱਚੋਂ ਲੰਘਣਾ, ਕਿਉਂਕਿ ਮੈਨੂੰ ਲੱਗਦਾ ਵੀ ਲੱਖ ਹੋਮਣ ਚਾਚੀਆਂ ਤਾਈਆਂ, ਪਰ ਜਿਹੜੀ ਮਾਂ ਹੁੰਦੀ ਆ ਨਾ, ਜਿਹੜੀ ਮਾਂ ਦੀ ਗਲਵੱਕੜੀ ਦਾ ਨਿੱਘ ਆ, ਉਹ ਮੈਨੂੰ ਲੱਗਦੀ ਦੂਜਿਆਂ ਚੋਂ ਨਹੀਂ ਆ ਸਕਦਾ।
ਹਾਂਜੀ, ਅਸੀਂ ਬਹੁਤ ਮੈਂ ਬਹੁਤ ਥਾਵਾਂ ਤੇ ਕਮੀ ਮਹਿਸੂਸ ਕੀਤੀ ਹੈ। ਜਿੱਦਾਂ ਲਾਈਕ ਸਮ ਟਾਈਮ ਸਕੂਲ 'ਚ ਹੁੰਦੇ ਸੀਗੇ, ਉਹ ਕਹਿੰਦੇ ਸੀ ਯਾਰ ਆਪਣੇ ਪੇਰੈਂਟਸ ਨੂੰ ਬੁਲਾਓ, ਤੇ ਉਦੋਂ ਮੈਂ ਪਿੱਛੇ ਮੁੜ ਕੇ ਦੇਖਦਾ ਸੀ ਕਿ ਯਾਰ ਵੀ ਮੇਰੀ ਮਾਂ ਕਿੱਥੇ ਹੈ ਮੇਰਾ।
ਹੁਣ ਵੀ ਬਾਈ ਜਦੋਂ ਤਸਵੀਰ ਅੱਗੇ ਜਾਂਦੇ ਹੋਗੇ ਤਾਂ ਰੋਣਾ ਨਿਕਲਦਾ ਹੋਣਾ।
ਜੀ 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 ਬਟ ਬਹੁਤ ਵਧੀਆ ਮੇਰੇ ਬੜੇ ਭਾਜੀ ਹੈ ਤੇ ਮੇਰੇ ਭਾਬੀ ਜੀ, ਉਹਨਾਂ ਨੇ ਮੈਨੂੰ ਬਹੁਤ ਸਾਂਭਿਆ, ਹੁਣ ਤੱਕ ਇੱਥੇ ਤੱਕ ਉਹਨਾਂ ਨਾਲ ਹੀ ਆਇਆ, ਤੇ ਉਹਨਾਂ ਦੀ ਲੰਬੀ ਉਮਰ ਹੋਵੇ। ਜਿਹੜੇ ਪਲੱਸ ਇਹ ਜਿਹੜੀ ਫਿਰ ਮੈਂ ਕਹੂੰਗਾ ਜਿਹੜੀ ਇਹ ਮਾਤਾ ਦਾ ਔਰ ਪਿਓ ਦਾ ਘਾਟਾ ਹੈ, ਇਹ ਯਾਰ ਇਹ ਕੋਈ ਨਹੀਂ ਪੂਰਾ ਕਰ ਸਕਦਾ।
Khan ਸਾਹਿਬ ਦੇ ਮਾਤਾ ਨੂੰ ਅੰਤਿਮ ਸ਼ਰਧਾਂਜਲੀ ਕਹਿ ਸਕਦੇ ਦੇਣ ਆਏ ਹੋ, ਤਾਂ ਬਹੁਤ ਔਖਾ ਹੁੰਦਾ ਜਦੋਂ ਮਾਂ ਚਲੀ ਜਾਵੇ, ਕਿਉਂਕਿ ਮੈਨੂੰ ਲੱਗਦੀ ਮਾਂ ਰੱਬ ਦਾ ਦੂਜਾ ਨਾਂ ਹੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਸਾਡਾ ਭਰਾ ਹੈ ਜੀ ਵੱਡਾ Khan ਵੀਰਾ, ਤੇ ਬਿਲਕੁਲ ਬਹੁਤ ਦੁਖੀ ਇਸ ਟਾਈਮ ਉਹਦਾ ਉਹਦੀ ਮੈਨੂੰ ਪਤਾ ਅੰਦਰੋਂ ਬਹੁਤ ਦੁਖੀ ਆ ਉਹ, ਤੇ ਆਲਵੇਜ਼ ਨਾਲ ਆ ਵੀਰੇ ਦੇ, ਕਿਉਂਕਿ ਇਹ ਘਾਟਾ ਕੋਈ ਪੂਰਾ ਤਾਂ ਕਰ ਨਹੀਂ ਸਕਦਾ, ਤੇ ਦੁਆਵਾਂ ਤੇ ਹਮੇਸ਼ਾ ਭਰਾ ਦੇ ਨਾਲ ਆ।
ਅੱਛਾ, ਮੇਰੇ ਯਾਦ ਆ ਵੀ ਤੁਸੀਂ ਜਦੋਂ Khan ਸਾਹਿਬ ਦੀ ਵੀ ਸ਼ੁਰੂਆਤ ਸੀ ਜਾਂ ਤੁਹਾਡੀ ਵੀ ਸ਼ੁਰੂਆਤ ਸੀ, ਤਾਂ ਬਹੁਤ ਪੁਰਾਣੇ ਤੁਸੀਂ ਇੱਕ ਦੂਜੇ ਦੇ ਸਾਥੀ ਹੋ।
ਹਾਂਜੀ ਹਾਂਜੀ
ਤਾਂ ਜਦੋਂ ਕਾਮਯਾਬੀ ਦਾ ਮੁਕਾਮ ਆਉਂਦਾ ਤਾਂ ਉਦੋਂ ਬੰਦੇ ਨੂੰ ਹੁੰਦਾ ਕਿ ਮੇਰਾ ਮਾਂ-ਬਾਪ ਸਾਰੀਆਂ ਉਹ ਚੜ੍ਹਤ ਸ਼ੋਹਰਤ ਦੇਖ ਕੇ ਜਾਵੇ। ਤਾਂ ਅੱਜ ਇਸ ਚੀਜ਼ ਨੂੰ ਤੁਸੀਂ ਸਮਝ ਸਕਦੇ ਹੋ, ਜਦੋਂ ਅੱਜ Khan ਸਾਹਿਬ ਕੋਲੇ ਸਾਰਾ ਕੁਝ ਹੈ ਤਾਂ ਉਹਨਾਂ ਕੋਲੇ ਇਹ ਦੱਸਣ ਲਈ ਨਹੀਂ ਹੋਣਾ ਕਿ ਮੰਮੀ ਮੈਂ ਅੱਜ ਆਹ ਅਵਾਰਡ ਜਿੱਤ ਕੇ ਆਇਆ ਜਾਂ ਮੇਰਾ ਗਾਣਾ ਆ ਗਿਆ।
ਜੀ ਬਿਲਕੁਲ ਭਾਜੀ, ਜਿਵੇਂ ਕਿ ਮੈਂ ਆਲਰੇਡੀ ਕਿਹਾ ਕਿ ਇਹ ਜਿਹੜੀ ਕਮੀ ਹੈ, ਇਹ ਅਸੀਂ ਕੋਈ ਵੀ ਦੁਨੀਆ ਦੀ ਨਾਯਾਬ ਚੀਜ਼ ਵੀ ਹੋਵੇ ਨਾ, ਉਹ ਵੀ ਵੇਚ ਕੇ ਅਸੀਂ ਇਹ ਚੀਜ਼ ਪੂਰੀ ਕਰ ਨਹੀਂ ਸਕਦੇ। ਤੇ ਇੱਕ ਤਰੀਕੇ ਦਾ ਮੈਨੂੰ ਤਾਂ ਐਂ ਲੱਗਦਾ ਕਿ ਮੇਰੇ ਮਦਰ ਦੀ ਐਕਸਪਾਇਰ ਹੋ ਗਏ ਸੀ ਬਹੁਤ ਟਾਈਮ ਪਹਿਲਾਂ, ਮੇਰੇ ਫਾਦਰ ਵੀ ਐਕਸਪਾਇਰ ਹੋ ਗਏ ਸੀ। ਖੈਰ ਅਸੀਂ ਇਹ ਦੁੱਖ ਮੇਰੇ ਤੋਂ ਜ਼ਿਆਦਾ ਕੋਈ ਨਹੀਂ ਜਾਣ ਸਕਦਾ। ਤੇ ਇਹ ਜਿਹੜਾ ਮਦਰ ਹੈ, ਮੇਰੇ ਹਿਸਾਬ ਨਾਲ ਜੇ ਮੈਂ ਮੈਂ ਇਹ ਕਹੂੰਗਾ ਕਿ ਜੇ ਰੱਬ ਉਦੋਂ ਰੁੱਸਦਾ ਜਦੋਂ ਮਾਂ ਮਰਦੀ ਹੈ। ਤੇ ਬਾਕੀ ਹਾਂਜੀ, ਬਾਕੀ ਭਰਾ ਆ ਸਾਡਾ, ਫਿਰ ਮੈਂ ਕਹੂੰਗਾ ਕਿ ਆਲਵੇਜ਼ ਬਾਈ ਦੇ ਨਾਲ ਆ।
ਭਾਵੁਕ ਹੋ ਗਏ ਹੋ ਬਾਈ ਤੁਸੀਂ ਵੀ। ਬਾਈ, ਜਿਵੇਂ ਆਖਰੀ ਸਵਾਲ ਆ, ਜਿਵੇਂ ਮੈਂ ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਮਾਤਾ ਪਿਤਾ ਹੈ ਨਹੀਂ, ਤਾਂ ਉਹ ਚੀਜ਼ਾਂ ਦੇ ਵਿੱਚੋਂ ਲੰਘਣਾ, ਕਿਉਂਕਿ ਮੈਨੂੰ ਲੱਗਦਾ ਵੀ ਲੱਖ ਹੋਣ ਚਾਚੀਆਂ ਤਾਈਆਂ, ਪਰ ਜਿਹੜੀ ਮਾਂ ਹੁੰਦੀ ਆ ਨਾ, ਜਿਹੜੀ ਮਾਂ ਦੀ ਗਲਵੱਕੜੀ ਦਾ ਨਿੱਘ ਆ, ਉਹ ਮੈਨੂੰ ਲੱਗਦੀ ਦੂਜਿਆਂ ਚੋਂ ਨਹੀਂ ਆ ਸਕਦਾ।
ਹਾਂਜੀ, ਅਸੀਂ ਬਹੁਤ ਮੈਂ ਬਹੁਤ ਥਾਵਾਂ ਤੇ ਕਮੀ ਮਹਿਸੂਸ ਕੀਤੀ ਹੈ। ਜਿੱਦਾਂ ਲਾਈਕ ਸਮ ਟਾਈਮ ਸਕੂਲ 'ਚ ਹੁੰਦੇ ਸੀਗੇ, ਉਹ ਕਹਿੰਦੇ ਸੀ ਯਾਰ ਆਪਣੇ ਪੇਰੈਂਟਸ ਨੂੰ ਬੁਲਾਓ, ਤੇ ਉਦੋਂ ਮੈਂ ਪਿੱਛੇ ਮੁੜ ਕੇ ਦੇਖਦਾ ਸੀ ਕਿ ਯਾਰ ਵੀ ਮੇਰੀ ਮਾਂ ਕਿੱਥੇ ਹੈ, ਮੇਰਾ ਪਿਓ।
ਹੁਣ ਵੀ ਬਾਈ ਜਦੋਂ ਤਸਵੀਰ ਅੱਗੇ ਜਾਂਦੇ ਹੋਗੇ ਤਾਂ ਰੋਣਾ ਨਿਕਲਦਾ ਹੁਣ।
ਜੀ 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 ਬਟ ਬਹੁਤ ਵਧੀਆ ਮੇਰੇ ਬੜੇ ਭਾਜੀ ਹੈ ਤੇ ਮੇਰੇ ਭਾਬੀ ਜੀ, ਉਹਨਾਂ ਨੇ ਮੈਨੂੰ ਬਹੁਤ ਸਾਂਭਿਆ, ਹੁਣ ਤੱਕ ਇੱਥੇ ਤੱਕ ਉਹਨਾਂ ਨਾਲ ਹੀ ਆਇਆ, ਤੇ ਉਹਨਾਂ ਦੀ ਲੰਬੀ ਉਮਰ ਹੋਵੇ। ਜਿਹੜੇ ਪਲੱਸ ਇਹ ਜਿਹੜੀ ਫਿਰ ਮੈਂ ਕਹੂੰਗਾ ਜਿਹੜੀ ਇਹ ਮਾਤਾ ਦਾ ਔਰ ਪਿਓ ਦਾ ਘਾਟਾ ਹੈ, ਇਹ ਯਾਰ ਇਹ ਕੋਈ ਨਹੀਂ ਪੂਰਾ ਕਰ ਸਕਦਾ।